ਆਪ ਨੂੰ ਝੱਲਣੀ ਪੈਣੀ ਹੈ। ਤੇ ਫਿਰ ਜੇ ਪਿੰਡਾਂ 'ਚ ਜਦੋਂ ਆਉਣਗੇ, ਇਹਨਾਂ ਨੂੰ ਭਜਾਵਾਂਗੇ ਨਾ। ਇਹ ਭਰਾਵੋ ਯਾਦ ਰੱਖ ਲਓ, ਇਹਨਾਂ ਦੀਆਂ ਰੇਸਾਂ ਫਿਰ ਲਵਾਵਾਂਗੇ। ਆ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਦਿੱਲੀ ਅੰਦੋਲਨ ਵੇਲੇ ਕਿਸਾਨਾਂ ਮਜ਼ਦੂਰਾਂ ਦੇ ਨਾਅਰੇ ਮਾਰਦਾ ਸੀ ਤੇ ਸਾਡੀਆਂ ਧੀਆਂ ਭੈਣਾਂ ਦੇ ਇਹਨਾਂ ਨੇ ਸਿਰ 'ਚ ਡਾਂਗਾਂ ਮਾਰੀਆਂ। ਉਹ ਸੰਗਰੂਰ ਦਾ ਡੀਐਸਪੀ ਖਹਿਰਾ, ਉਹ ਆਂਹਦਾ ਮੇਰੇ ਕੋਲੇ 200 ਕਿੱਲਾ ਜ਼ਮੀਨ ਦਾ ਹੈ। ਤੇ ਬਾਈ ਜੀ ਆਂਹਦਾ ਸੋਡੀ ਕਿੱਲਾ ਕਿੱਲਾ ਕੌਣ ਖੋਹੰਦੇ ਆ? ਮੇਰੀ ਤਾਂ ਕੋਈ 200 ਕਿੱਲਾ ਖੋਹੰਦਾ ਨਹੀਂ। ਇਹੋ ਜਿਹੇ ਮਿਹਣੇ ਮਾਰੇ ਆ ਤੇ ਔਰਤਾਂ ਦੇ ਡਾਂਗਾਂ ਮਾਰੀਆਂ ਸਿਰਾਂ 'ਚ। ਤੇ ਭਰਾਵੋ, 8 ਦਿਨਾਂ ਦਾ ਸਰਕਾਰ ਨੂੰ ਟਾਈਮ ਦਿੱਤਾ। ਜਿਹੜੇ ਦੋ ਆਗੂ ਐ ਉਹ ਜੇਲ੍ਹ 'ਚ ਬੰਦ ਕਿਉਂ ਕੀਤੇ ਆ? ਉਹ ਕਿਸਾਨਾਂ ਦੀ, ਇੱਥੇ ਵਿੱਦਿਆ ਦੀ, ਅਧਿਆਪਕਾਂ ਦੀ, ਬੇਰੁਜ਼ਗਾਰਾਂ ਦੀ, ਮਜ਼ਦੂਰਾਂ ਦੀ ਉਹ ਗੱਲ ਕਰਦੇ ਸੀ। ਉਹ ਬਾਈ ਕੋਈ ਚਿੱਟਾ ਨਹੀਂ ਵੇਚਦੇ, ਉਹ ਬਾਈ ਕੋਈ ਬਲਾਤਕਾਰੀ ਨਹੀਂ, ਕੋਈ ਕ੍ਰਿਮੀਨਲ ਨਹੀਂ ਹੈ, ਸਿਰਫ ਉਹ ਲੋਕਾਂ ਦੀ ਗੱਲ ਕਰਦੇ ਸੀ। ਤੇ 9 ਮਹੀਨਿਆਂ ਤੋਂ ਉਹ ਜੇਲ੍ਹ ਦੇ ਵਿੱਚ ਡੱਕੇ ਹੋਏ ਆ। ਜਿਹੜੀ ਤੁਸੀਂ ਪਿੰਡਾਂ 'ਚ ਗੱਲਾਂ ਕਰਦੇ ਹੁੰਦੇ ਸੀ ਵੀ ਉਹ ਅਦਾਲਤਾਂ ਦੂਜਾ ਰੱਬ ਹੈ, ਉੱਥੇ ਸਾਨੂੰ ਇਨਸਾਫ ਮਿਲ ਜਾਊਗਾ। ਜਿਹੜੇ ਦਬਲੇ ਕੁਚਲੇ ਲੋਕ ਹੈ, ਗਰੀਬ ਹੈ, ਉਹਨਾਂ ਨੂੰ ਅਦਾਲਤਾਂ ਦੇ ਵਿੱਚੋਂ ਇਨਸਾਫ ਮਿਲੂਗਾ। ਇੱਥੋਂ ਦਾ ਜੱਜ ਪਤਾ ਕੀ ਆਂਹਦਾ? ਆਂਹਦਾ ਜੇ ਇਹਨਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ, ਇਹਨਾਂ ਨੇ ਝੰਡੇ ਚੱਕਣੇ ਆ ਜਾ ਕੇ। ਤੇ ਉਦੋਂ ਬਾਅਦ 6 ਤਰੀਕ ਨੂੰ ਭਰਾਵੋ 9 ਮਹੀਨੇ ਉਡੀਕ ਉਡੀਕ ਕੇ ਵੀ 307 ਦਾ ਪਰਚਾ ਝੂਠਾ ਦਰਜ ਕੀਤਾ। 307 ਦੇ ਵਿੱਚੋਂ 90 ਦਿਨਾਂ ਤੋਂ ਬਾਅਦ ਜ਼ਮਾਨਤਾਂ ਹੋ ਜਾਂਦੀਆਂ। 9 ਮਹੀਨੇ ਹੋ ਗਏ ਉਡੀਕ ਉਡੀਕ ਕੇ ਕੌੜਾ ਅੱਕ ਚੱਬਿਆ ਸੀ। ਤੇ ਉਦੋਂ ਕਿਹਾ ਵੀ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ, ਲਾਠੀ ਚਾਰਜ ਕੀਤਾ। ਇੱਥੋਂ ਦੀ ਸਰਕਾਰ ਨੇ, ਪੁਲਿਸ ਨੇ ਸੜਕਾਂ ਜਾਮ ਕੀਤੀਆਂ। ਉਦੋਂ ਬਾਅਦ ਬਠਿੰਡੇ ਦੇ ਪ੍ਰਸ਼ਾਸਨ ਨੂੰ 8 ਦਿਨ ਦਿੱਤੇ, 14 ਤਰੀਕ ਨੂੰ ਫੇਰ ਮੀਟਿੰਗ ਹੋਈ ਤੇ ਭਰਾਵੋ 18 ਤਰੀਕ ਦਾ ਰੱਖਿਆ ਗਿਆ। ਅੱਜ ਕੀ ਕਰਨਾ ਸੀ? ਅੱਜ ਬਠਿੰਡਾ ਡੀਸੀ ਦਫ਼ਤਰ ਦੇ ਵਿੱਚ ਇੱਕ ਦਿਨ ਦਾ ਰੋਸ ਧਰਨਾ ਸੀ। ਯਾਰ, ਅਸੀਂ ਆਪਦੀ ਗੱਲ ਵੀ ਨਹੀਂ ਰੱਖ ਸਕਦੇ? ਇੱਥੋਂ ਦਾ ਵਿਧਾਨ, ਇੱਥੋਂ ਦਾ ਸੰਵਿਧਾਨ ਇਹ ਕਹਿੰਦਾ ਵੀ ਤੁਸੀਂ ਆਪਦੇ ਆਵਾਜ਼ ਚੱਕ ਸਕਦੇ ਹੋ, ਤੁਸੀਂ ਆਜ਼ਾਦ ਭਾਰਤ ਦੇ ਲੋਕ ਹੋ, ਤੁਸੀਂ ਆਪਦੀ ਗੱਲ ਰੱਖ ਸਕਦੇ ਹੋ। ਯਾਰ, ਡੀਸੀ ਦਫ਼ਤਰ ਧਰਨਾ ਵੀ ਨਹੀਂ ਲਾਉਣ ਦਿੰਦੇ। ਗੱਲ ਸੁਣ ਲਓ ਭਰਾਵੋ, ਅਮਰੀਕਾ ਦੇ ਨਾਲ ਸਮਝੌਤੇ ਹੋ ਗਏ ਆ। ਆਹ 5.5 ਫੁੱਟ ਦਾ ਭਗਵੰਤ ਮਾਨ, ਇਹ ਹੈ ਨਸ਼ਾ ਦਾ ਪਿਆਰਾ ਪੁੱਤਰ ਬਣਿਆ ਹੋਇਆ ਹੈ। ਆਹ ਸੋਡਾ ਮਾਲ, ਸੋਡੀਆਂ ਫਸਲਾਂ ਰੋਲਣੀਆਂ, ਸੋਡੇ ਘਰਾਂ 'ਚ ਚਿੱਪ ਵਾਲੇ ਮੀਟਰ ਲਾਉਣੇ ਆ। ਤੇ ਹੁਣ ਇੱਕ ਗੱਲ ਹੋਰ ਹੈ, ਚਿੱਟਾ ਘਰਾਂ 'ਚ ਵਿਕਦਾ ਹੈ, ਚੁੱਲ੍ਹੇ ਚੁੱਲ੍ਹੇ ਤੇ ਪਹੁੰਚ ਗਿਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੇਹੱਦ ਮਾੜੀ ਹੈ। ਉਧਰਲੇ ਪਾਸੇ ਨਹੀਂ ਪੁਲਿਸ ਲਾਈ, ਪੁਲਿਸ ਲਾਈ ਹੈ ਸਾਡੇ ਤੇ। ਮੇਰੇ ਘਰੇ 3:30 ਵਜੇ ਜਾਂਦੇ ਆ, ਆਂਹਦੇ ਐਤਕੀਂ ਗ੍ਰਿਫਤਾਰੀ ਪੈ ਗਈ ਤਾਂ ਰਿਹਾ ਨਹੀਂ ਕਰਨਾ ਇਹਨੂੰ। ਇਹ ਕਹਿ ਕੇ ਆਉਂਦੇ ਆ। ਮੈਂ ਚਿੱਟਾ ਵੇਚਦਾ, ਮੈਂ ਕੋਈ ਕ੍ਰਿਮੀਨਲ ਹਾਂ? ਮੈਂ ਲੋਕਾਂ ਦੀ ਗੱਲ ਕਰਦਾ, ਤੁਹਾਡੀ ਕਿਰਤੀ ਕਿਸਾਨਾਂ ਮਜ਼ਦੂਰਾਂ ਦੀ। ਮੇਰਾ ਕੀ ਗੁਨਾਹ? 3:30 ਵਜੇ ਜਾ ਕੇ ਸੁੱਤੇ ਪਿਆਂ ਨੂੰ ਉਠਾਉਂਦੇ ਆ ਬੱਚਿਆਂ ਨੂੰ। ਓਏ ਇਹੀ ਇੱਧਰ ਕੰਮ ਕਰ ਲੋ। ਓਏ ਨਸ਼ਾ ਬਰਬਾਦ ਕਰਤਾ ਪੰਜਾਬ ਨੂੰ ਨਸ਼ੇ ਨੇ, ਇੱਧਰ ਜਵਾਨੀ ਖੋਖਲੀ ਕਰਤੀ ਭਗਵੰਤਿਆ। ਓਏ ਆਹ ਲੋਕਾਂ ਤੇ ਚੜ੍ਹ ਕੇ ਆਉਂਦਾ ਖਾਕੀ ਵਰਦੀ ਵਾਲੇ ਜਿਹੜੇ ਆ ਫਿਰਦੇ ਨੇ, ਮੋਰ ਸੰਗ ਤੇ ਰੱਖੀ ਆ। ਆਹ ਕੋਟਲੀ ਵਾਲੀ ਹੱਦ ਤੇ 40 ਖੜੇ ਨੇ, ਉਧਰੋਂ ਬੁੱਟਰ ਸ਼੍ਰੀ ਖੜੇ ਨੇ, ਉਧਰੋਂ ਭਲਾਈਆਣੇ ਖੜੇ ਨੇ। ਪਿੰਡਾਂ ਪਿੰਡਾਂ ਦੇ ਵਿੱਚ ਨਾਕੇ ਲਾਤੇ ਤੇ ਕੱਲ੍ਹ ਦੇ ਜਥੇਬੰਦੀਆਂ ਦੇ ਮਗਰ ਲਾਏ ਹੋਏ ਨੇ। ਕੀ ਗੁਨਾਹ ਕਰਤਾ? ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ, ਹੋ ਜਾਏ ਬਰਬਾਦ ਪੰਜਾਬ, ਹੋ ਜਾਣ ਲੋਕ ਬਰਬਾਦ। ਇਹ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਭਰਾਵੋ, ਇਸ ਕਰਕੇ ਤਾਂ ਸੋਡੇ ਤੇ ਲਾਏ ਹੋਏ ਆ। ਹੁਣ ਫੋਰਸ ਕੀੜੀ ਨਹੀਂ ਟੱਪਣ ਦਿੰਦੇ ਆਂਹਦੇ ਕੀੜੀ, ਬੰਦਾ ਤਾਂ ਸਾਲਾ ਕਿੱਧਰੋਂ ਟੱਪ ਜੂ ਆਂਹਦੇ, ਡੀਸੀ ਦਫ਼ਤਰ ਨਹੀਂ ਜਾਣ ਦਿੰਦੇ। ਹੁਣ ਕੱਲ੍ਹ ਨੂੰ ਜੇ ਮੀਟਰ ਲਾਉਣ ਆ ਗਏ, ਓਏ ਕਿੱਥੋਂ ਬਿੱਲ ਭਰੋਗੇ? ਓਏ ਕੱਲ੍ਹ ਨੂੰ ਜੇ ਮੰਡੀਆਂ ਖਤਮ ਹੋ ਗਈਆਂ, ਓਏ ਤੁਹਾਡੀਆਂ ਜ਼ਮੀਨਾਂ 'ਚ ਆ ਗਏ, ਆਏਂ ਆਉਣਗੇ ਚੜ੍ਹ ਕੇ। ਹੁਣ ਫਿਰ ਸਹਿਲ ਗਏ, ਵੜ ਗਏ ਘਰਾਂ 'ਚ ਤੇ ਕਿ ਲੜਨਾ ਅਸੀਂ ਭਰਾਵੋ, ਤੁਹਾਨੂੰ ਜਗਾਉਣ ਵਾਸਤੇ ਮੁਜ਼ਾਹਰਾ ਕੱਢਾਂਗੇ, ਉੱਧਰਲੇ ਪਾਸੇ ਜਾਵਾਂਗੇ। ਇਸ ਕਰਕੇ ਤੁਹਾਡੇ ਸਾਹਮਣੇ ਆਂਹਦੇ ਆ, ਉਹ ਵੀਰੋ ਸਾਥ ਦੇ ਦਿਓ, ਉਹ ਸਾਥ ਦੇ ਦਿਓ ਭਰਾਵੋ, ਜੇ ਤੁਸੀਂ ਆਪਦੀ ਆਹ ਧਰਤੀ ਬਚਾਉਣੀ ਹੈ। ਆਹ ਹਾਲ ਹੈ। ਹੁਣ ਫਿਰ ਯਾਰ ਜੇ ਕੱਲ੍ਹ ਨੂੰ ਇਹ ਪਿੰਡਾਂ 'ਚ ਆਉਣਗੇ, ਫਿਰ ਪਤਾ ਜਿਹੜੇ ਸਾਡੇ ਇੱਧਰਲੇ ਉੱਧਰਲੇ ਹੁੰਦੇ ਆ, ਇਹਨਾਂ ਦੇ ਚਮਚੇ, ਇਹੀ ਕਹੂੰਗਾ ਮੈਂ ਵੀ ਬਾਈ ਕਿਤੇ ਬਾਈ ਨੂੰ ਇਹ ਨਾ ਕਹਿ ਦੇਣ। ਤੇ ਯਾਰ ਹੁਣ ਸਾਡੇ ਘਰਾਂ ਦੇ ਵਿੱਚ ਚੜ੍ਹ ਕੇ ਆਉਂਦੇ ਆ, ਡਾਂਗਾਂ ਲੈ ਕੇ ਆਉਂਦੇ ਆ, ਹਨੱਕਿਆਂ ਨੂੰ ਜੇਲ੍ਹਾਂ 'ਚ ਦਿੰਦੇ ਆ। ਜੇ ਕੱਲ੍ਹ ਨੂੰ ਆਹ ਸਵਾਲ ਕਰੀਏ ਭਾਵੇਂ ਹੋਰ ਕਿਹਨੂੰ ਕਰਾਂਗੇ? ਸਰਕਾਰ ਨੂੰ ਕਰਾਂਗੇ ਨਾ, ਜਿਹੜਾ ਕੁਰਸੀ ਤੇ ਬੈਠਾ ਉਹਨੂੰ ਕਰਾਂਗੇ ਨਾ। ਫਿਰ ਜਿਹੜੇ ਇੱਧਰਲੇ ਉੱਧਰਲੇ ਹੁੰਦੇ ਆ ਇਹਨਾਂ ਦੇ, ਉਹ ਕਹਿੰਦੇ ਆ ਬਾਈ ਨੂੰ ਸਵਾਲ ਨਾ ਕਰੀਂ, ਵੇਖੀਂ ਕਿਤੇ ਬਾਈ ਦੀ, ਬਾਈ ਨੂੰ ਫਿਰ ਐਂ ਹੋਊਗਾ ਵੀ ਬਈ ਬਾਈ ਨੂੰ ਸਵਾਲ ਕਿਵੇਂ ਕਰ ਗਿਆ ਮੇਰੇ ਹੁੰਦੇ। ਉਹ ਭਰਾਵਾ, ਬਾਈ ਵਰਗਿਆਂ ਨੇ ਨਹੀਂ ਖੜਨਾ।
ਉਹ ਜਦੋਂ ਚਿੱਪ ਵਾਲਾ ਮੀਟਰ ਲੱਗ ਗਏ, ਤੁਹਾਡੇ ਘਰਾਂ 'ਚ ਦੁੱਧ ਨਹੀਂ ਰਹਿਣਾ। ਉਹ ਜਦੋਂ ਮੰਡੀਆਂ ਖਤਮ ਹੋ ਗਈਆਂ, ਬਾਈ ਵਰਗਿਆਂ ਨੇ ਨਹੀਂ ਖੜਨਾ। ਇਹ ਤਾਂ ਕੀ ਭਾਅ ਵਿਕਦੀ ਐ, ਇਹ ਆਪ ਨੂੰ ਝੱਲਣੀ ਪੈਣੀ ਐ। ਤੇ ਫਿਰ ਜੇ ਪਿੰਡਾਂ 'ਚ ਜਦੋਂ ਆਉਣਗੇ, ਇਹਨਾਂ ਨੂੰ ਭਜਾਵਾਂਗੇ ਨਾ, ਇਹ ਭਰਾਵੋ ਯਾਦ ਰੱਖ ਲਓ, ਇਹਨਾਂ ਦੀਆਂ ਰੇਸਾਂ ਫਿਰ ਲਵਾਵਾਂਗੇ। ਆਂਹਦੇ ਹੁੰਦੇ ਆ ਕਿਤੇ ਬਾਪ ਦੀਆਂ ਤੇ ਕਿਤੇ ਆਪ ਦੀਆਂ। ਤੇ ਪਾਣੀ ਭਗਵੰਤਾ ਪੁਲਾਂ ਹੇਠ ਦੀ ਟੱਪਣਾ, ਫਿਰ ਪਿੰਡਾਂ 'ਚ ਰੇਸਾਂ ਤੁਹਾਡੀਆਂ ਵੀ ਲੱਗਣਗੀਆਂ। ਅਸੀਂ ਤਾਂ ਜੋ ਜਥੇਬੰਦੀ ਹੁਕਮ ਕਰੂਗੀ, ਜੋ ਜਥੇਬੰਦੀ ਕਹੂਗੀ, ਜੋ ਹਦਾਇਤਾਂ ਹੋਣਗੀਆਂ, ਲੜਾਂਗੇ ਸਿੱਟ ਦੇ ਜੇਲ੍ਹਾਂ 'ਚ ਕਰਦੇ। ਉਹ ਲੋਕ ਨਹੀਂ ਉਹ ਦੱਬੇ ਜਾਂਦੇ ਭਰਾਵੋ, ਉਹ ਲੋਕ ਵੱਡੇ ਹੁੰਦੇ ਨੇ। ਭਗਵੰਤ ਮਾਨ, ਤੇਰੇ ਦਿਨ ਥੋੜ੍ਹੇ ਰਹਿ ਗਏ ਨੇ ਬੱਲੀ। ਆਉਣਾ ਪਿੰਡਾਂ ਦੇ ਵਿੱਚ, ਕਿਤੇ ਆਪ ਦੀਆਂ, ਕਿਤੇ ਬਾਪ ਦੀਆਂ। ਇਹ ਵੇਖ ਲਈਂ, ਫਿਰ ਗਲੀ ਕਈ ਵਾਰੀ ਭੀੜੀ ਹੁੰਦੀ ਹੈ, ਗੱਡੀ ਬੈਕ ਨਹੀਂ ਹੁੰਦੀ, ਕਈ ਵਾਰੀ ਟਾਪ ਗੇਅਰ ਪੈਣ 'ਚ ਦਿੱਕਤ ਖੜ੍ਹੀ ਹੋ ਜਾਂਦੀ ਹੈ। ਫਿਰ ਪੁੱਛਾਂਗੇ ਵੀ ਕੀ ਭਾਅ ਵਿਕਦੀ ਹੈ। ਆਹ ਦੇਖੋ, ਇਹ ਦਹਿਸ਼ਤਾਂ ਨਹੀਂ ਰਹਿਣ ਦੇਣਗੇ। ਲੈ ਜਾਓ ਬਾਈ ਜੀ, ਕੋਈ ਪਰਵਾਹ ਨਹੀਂ ਜੇਲ੍ਹਾਂ ਥਾਣਿਆਂ ਦੀ, ਨਾ ਕਰਾਂਗੇ, ਨਾ ਡਾਂਗਾਂ ਦੀ ਪਰਵਾਹ। ਜਿਹੜਾ ਪਿੰਡਾਂ ਦੇ ਵਿੱਚ ਜੋ ਤੁਸੀਂ ਕਹੋਗੇ, ਅਸੀਂ ਲੜਾਕੂ ਢਾਂਚੇ ਨੂੰ ਖਤਮ ਕਰ ਦਿਆਂਗੇ। ਨਾ ਇਹ ਅੱਜ ਹੋਵੇ, ਨਾ ਇਹ ਕੱਲ੍ਹ ਹੋਵੇ। ਓਏ ਆਓ ਦੁਕਾਨਦਾਰੋ, ਆਓ ਭਰਾਵੋ, ਘਰਾਂ ਚੋਂ ਬਾਹਰ ਨਿਕਲੋ, ਆਓ ਇੱਥੇ ਸੁਣੋ ਵੀ ਅੱਜ ਦਾ ਇੱਥੇ ਮਸਲਾ ਕੀ ਆ, ਆਹ ਨਾਕੇ ਕਿਉਂ ਲੱਗੇ ਹੋਏ ਨੇ, ਪੁਲਿਸਾਂ ਘਰਾਂ 'ਚ ਕਿਉਂ ਲਿਆਂਦੀਆਂ ਹੋਈਆਂ। ਨਹੀਂ ਦਿੰਦੀ ਹੈ ਤੇ ਸੌਂਦੇ ਪਤਾ ਨਹੀਂ ਕਿਹੜੇ 'ਚ ਹੈ। ਹੁਣ ਵੇਖੋ ਬਈ ਪਿੰਡ ਵਾਲੋ, ਸਾਡੇ ਕੋਲੇ ਤਾਂ ਕੁਝ ਨਹੀਂ, ਨਾ ਕੋਈ ਹਥਿਆਰ, ਨਾ ਕੋਈ ਬੰਬ, ਨਾ ਕੋਈ ਅਸੀਂ ਚਿੱਟਾ ਵੇਚਣ ਵਾਲੇ ਆ, ਅਸੀਂ ਲੋਕਾਂ ਦੀ ਗੱਲ ਕਰਦੇ ਆ। ਤੇ ਹੁਣ ਗੱਡੀਆਂ ਪੱਟੀਆਂ ਇੱਧਰ ਆ ਗਏ, ਇਹਦਾ ਮਤਲਬ ਯਾਰ ਤੁਸੀਂ ਪਿੰਡ ਦੇ ਵਿੱਚ ਵੀ ਨਹੀਂ ਗੁਜ਼ਾਰਾ ਕਰਨ ਦਿੰਦੇ। ਐ ਨੱਪੋਗੇ ਹੁਣ ਘਰਾਂ 'ਚ ਆ ਕੇ? ਤੁਸੀਂ ਸਾਨੂੰ ਭਾਲਦੇ ਆ, ਅਸੀਂ ਤੁਹਾਡੇ ਕੋਲ।